ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਪੇਪਰ ਮੈਰੀਟੋਰੀਅਸ ਤੇ ਐਮੀਨੈਂਸ ਆਫ ਸਕੂਲ ਦਾ 30 ਮਾਰਚ ਨੂੰ ਹੋ ਰਿਹਾ ਹੈਗਾ 9ਵੀਂ ਤੇ 11ਵੀਂ ਕਲਾਸ ਲਈ। ਅੱਜ ਅਸੀਂ 11ਵੀਂ ਕਲਾਸ ਦੇ ਸਵਾਲ ਕਰਨ ਜਾ ਰਹੇ ਹਾਂਗੇ। ਪਹਿਲਾਂ ਸਮਾਜਿਕ ਵਿਗਿਆਨ ਦੇ ਕਰ ਚੁੱਕੇ ਆਪਾਂ 30 ਸਵਾਲ, ਜਿਹਦੇ ਵਿੱਚ ਜੀਓਗ੍ਰਾਫੀ ਦੇ 9 ਸਵਾਲ ਕੀਤੇ ਆ, 9 ਇਤਿਹਾਸ ਦੇ, 6 ਅਰਥ ਸ਼ਾਸਤਰ ਤੇ 6 ਸਵਿਸ ਦੇ, ਯਾਨੀ ਕਿ ਨਾਗਰਿਕ ਸ਼ਾਸਤਰ ਦੇ, ਇਹ ਆਪਾਂ ਕਰ ਚੁੱਕੇ ਹਾਂ। ਅੱਜ ਅਸੀਂ ਸਾਇੰਸ ਦਾ ਕਰਨ ਜਾ ਰਹੇ ਹੈਗੇ, ਤਕਰੀਬਨ 15 ਕੁ ਸਵਾਲ ਕਰਾਂਗੇ 30 ਤੋਂ ਅੱਜ। 30 ਨੰਬਰ ਸਵਾਲ ਤਿੰਨ ਭਾਗਾਂ 'ਚ ਵੰਡੇ ਹੁੰਦੇ ਆ ਜੀ, 10 10 10 ਦੇ ਤਿੰਨ ਭਾਗ ਬਣਦੇ ਆ, ਯਾਨੀ ਕਿ 10 ਨੰਬਰ ਦਾ ਹੈ ਫਿਜ਼ਿਕਸ ਤੇ 10 ਨੰਬਰ ਦਾ ਹੈ ਕੈਮਿਸਟਰੀ ਤੇ 10 ਨੰਬਰ ਦੀ ਹੈ ਬਾਇਓਲੋਜੀ। ਇਸ ਤਰ੍ਹਾਂ ਦੇ ਨਾਲ 30 ਸਵਾਲ ਆਉਣਗੇ, ਇੱਕ ਸਵਾਲ ਇੱਕ ਅੰਕ ਦਾ ਹੋਏਗਾ ਤੇ ਬਹੁਤ ਧਿਆਨ ਦੇਣ ਯੋਗ ਜਿਹੜਾ ਬਣ ਜਾਂਦਾ ਇਹ ਸਿਲੇਬਸ, ਵੀ ਕਿਹੜੇ ਸਿਲੇਬਸ ਦੀ ਆਪਾਂ ਕਿਸ ਤਰ੍ਹਾਂ ਦੇ ਨਾਲ ਤਿਆਰੀ ਕਰਨੀ ਆ। ਤੇ ਨਾਲੇ ਵਿਦਿਆਰਥੀਓ, ਜਿਹੜੇ ਚੈਨਲ ਤੇ ਨਵੇਂ ਵਿਦਿਆਰਥੀ ਜੁੜੇ ਹੋ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰੀਏ, ਤੇ ਜਿਹੜਾ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰੋ ਤੇ ਵੀਡੀਓ ਤੇ ਅੰਤ ਤੱਕ ਜਰੂਰ ਬਣੇ ਰਹੋ। ਬਹੁਤ ਜਿਹੜਾ ਗਹਿਰਾਈ ਦੇ ਨਾਲ ਪੇਪਰ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤੁਹਾਡੀ ਸਮਝ ਬਣੇ, ਸਮਝ ਦਾ ਵਿਸਤਾਰ ਬਣੇ ਤੇ ਤੁਸੀਂ ਚੰਗੇ ਤਰੀਕੇ ਨਾਲ ਪੇਪਰਾਂ ਦੀ ਤਿਆਰੀ ਨੂੰ ਕਰ ਸਕੋ। ਸੋ ਅੰਤ ਤੱਕ ਮੇਰੇ ਨਾਲ ਜੁੜੇ ਰਹਿਣ ਦੀ ਥੋੜ੍ਹਾ ਖੇਚਲ ਜ਼ਰੂਰ ਕਰਿਓ। ਹਾਂਜੀ, ਆਪਾਂ ਪਹਿਲਾ ਸਵਾਲ ਸ਼ੁਰੂਆਤ ਕਰਦੇ ਹਾਂ ਜੀ। ਸਵਾਲ ਨੰਬਰ ਹੈ 1 ਵਿਦਿਆਰਥੀਓ, ਸਕਰੀਨ ਦੇ ਉੱਪਰ ਦੇਖ ਰਹੇ ਹੋ ਤੁਸੀਂ, ਸਮਤਲ ਦਰਪਣ ਦੀ ਫੋਕਸ ਦੂਰੀ ਕਿੰਨੀ ਹੁੰਦੀ ਹੈ? ਸਵਾਲ ਹੈ, ਸਮਤਲ ਦਰਪਣ ਦੀ ਫੋਕਸ ਦੂਰੀ ਕਿੰਨੀ ਹੁੰਦੀ ਹੈ? ਨੰਬਰ 1 ਹੈ 0 ਪਹਿਲੀ ਆਪਸ਼ਨ, ਨੰਬਰ 2 ਹੈ ਅਨੰਤ, ਨੰਬਰ 3 ਹੈ 25 ਸਮ ਤੇ ਨੰਬਰ 4 ਹੈ -25 ਸਮ। ਤਾਂ ਜਿਹੜੀ ਸਮਤਲ ਦਰਪਣ ਦੀ ਫੋਕਸ ਦੂਰੀ ਹੁੰਦੀ ਹੈ ਜੀ, ਉਹ ਅਨੰਤ ਹੁੰਦੀ ਹੈ ਭਾਈ, ਅਨੰਤ ਹੁੰਦੀ ਹੈ। ਇਸ ਕਰਕੇ ਦੂਜੀ ਆਪਸ਼ਨ ਜਿਹੜੀ ਬਿਲਕੁਲ ਇੱਥੇ ਠੀਕ ਜਾ ਰਹੀ ਹੈ। ਅੱਗੇ 62ਵਾਂ ਸਵਾਲ ਤੁਹਾਡੀ ਨਜ਼ਰ ਕਰਦੇ ਹਾਂ। ਗੱਡੀਆਂ ਵਿੱਚ ਪਿੱਛੇ ਦੀ ਆਵਾਜਾਈ ਵੇਖਣ ਲਈ ਕਿਹੜੇ ਦਰਪਣ ਦਾ ਉਪਯੋਗ ਕੀਤਾ ਜਾਂਦਾ ਹੈ? ਗੱਡੀਆਂ ਵਿੱਚ ਜਿਹੜੀ ਪਿੱਛੇ ਦੀ ਆਵਾਜਾਈ ਵੇਖੀ ਜਾਂਦੀ ਹੈ, ਵੀ ਕਿਹੜੇ ਦਰਪਣ ਦਾ ਉਪਯੋਗ ਕੀਤਾ ਜਾਂਦਾ ਹੈਗਾ? ਸੋ ਆਪਣੇ ਸਾਹਮਣੇ ਚਾਰ ਵਿਕਲਪ ਦੇ ਰੱਖੇ ਨੇ, ਉੱਤਲ ਦਰਪਣ ਨੰਬਰ 1, ਫਿਰ ਅਵਤਲ, ਫਿਰ ਸਮਤਲ ਦਰਪਣ ਤੇ ਉਪਰੋਕਤ ਸਾਰੇ। ਤਾਂ ਇਹਦੇ ਵਿੱਚੋਂ ਵਿਦਿਆਰਥੀਓ, ਜਿਹੜਾ ਵਰਤਿਆ ਜਾਂਦਾ ਗੱਡੀਆਂ ਦੇ ਵਿੱਚ, ਉਹ ਹੁਣ ਵਰਤਿਆ ਜਾਂਦਾ ਭਾਈ ਪਿੱਛੇ ਦੀ ਆਵਾਜਾਈ ਵੇਖਣ ਦੇ ਲਈ, ਉਹ ਉੱਤਲ ਦਰਪਣ ਹੁੰਦਾਗਾ, ਉੱਤਲ ਦਰਪਣ। ਇੱਥੇ ਥੋੜ੍ਹਾ ਜਿਹਾ ਦੱਸ ਦਈਏ ਜਿਹੜਾ ਉੱਤਲ ਤੇ ਅਵਤਲ ਬਾਰੇ, ਤਾਂ ਜਿਹੜੇ ਉੱਤਲ ਹੈ ਉਹ ਪ੍ਰਤੀਬਿੰਬ ਦੀ ਵਿਸ਼ੇਸ਼ਤਾ ਦੀ ਇਹ ਹੁੰਦੀ ਹੈਗੀ ਵੀ ਇਹ ਸਿੱਧਾ ਪ੍ਰਤੀਬਿੰਬ ਬਣਦਾ, ਜਿਸ ਤਰ੍ਹਾਂ ਦਾ ਉੱਤਲ ਦੇ ਵਿੱਚ ਬਣਦਾਗਾ ਸਿੱਧਾ ਪ੍ਰਤੀਬਿੰਬ, ਸਿੱਧਾ ਪ੍ਰਤੀਬਿੰਬ ਬਣਦਾ ਇਹਦੇ ਵਿੱਚ।
ਕਹਿਣ ਦਾ ਭਾਵ ਇਹ ਹੈ ਵੀ ਜਿਸ ਤਰ੍ਹਾਂ ਦੀ ਵਸਤੂ ਹੋਵੇਗੀ, ਉਸੇ ਤਰ੍ਹਾਂ ਦੇ ਨਾਲ ਦਿਖਾਈ ਦੇਵੇਗਾ ਇਹਨੂੰ ਉੱਤਲ ਦਰਪਣ ਦੇ ਵਿੱਚ। ਅੱਗੇ ਅਵਤਲ ਦਰਪਣ ਦੇ ਜਿਹੜਾ ਵਸਤੂ ਦਾ ਪ੍ਰਤੀਬਿੰਬ ਆ, ਉਹ ਪੁੱਠਾ ਦਿਖਾਈ ਦਿੰਦਾ ਗਾ, ਜਿਹੜਾ ਅਵਤਲ ਦੇ ਵਿੱਚ ਪੁੱਠਾ ਦਿਖਾਈ ਦਿੰਦਾ ਗਾ। ਪਰੰਤੂ ਜਦੋਂ ਵਸਤੂ ਦਰਪਣ ਦੇ ਬਹੁਤ ਨੇੜੇ ਆ ਜਾਂਦੀ ਆ, ਤਾਂ ਜਿਹੜਾ ਇਸ ਦਾ ਆਕਾਰ ਹੈ ਉਹ ਵੱਡਾ ਹੋ ਜਾਂਦਾ ਤੇ ਸਿੱਧੀ ਦਿਖਣੀ ਸ਼ੁਰੂ ਹੋ ਜਾਂਦੀ ਆ। ਕਾਹਦੇ ਵਿੱਚ ਹੁੰਦਾ ਜੀ? ਅਵਤਲ ਦੇ ਵਿੱਚ। ਜਿਹੜਾ ਵਸਤੂ ਦਾ ਆਕਾਰ ਵੱਡਾ ਹੋ ਜਾਂਦਾ ਤੇ ਜਦੋਂ ਨੇੜੇ ਆ ਜਾਂਦੀ ਹੈ ਤੇ ਸਿੱਧੀ ਹੋ ਜਾਂਦੀ ਹੈ। ਤੇ ਜਿਵੇਂ ਨਾਈਆਂ ਵਾਲਾ ਸ਼ੀਸ਼ਾ ਹੈਗਾ ਤੇ ਦੰਦਾਂ ਵਾਲਾ ਡਾਕਟਰ, ਉਹ ਭਾਈ ਕਾਹਦਾ ਵਰਤੋਂ ਕਰਦੇ ਹੋ? ਉਹ ਅਵਤਲ ਦਰਪਣ ਦੀ ਵਰਤੋਂ ਕਰਦੇ ਆ। ਇਹ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ। ਅਗਲਾ ਸਵਾਲ ਤੁਹਾਡੀ ਨਜ਼ਰ ਹੈ, ਹੇਠਾਂ ਦਿੱਤੇ ਰੰਗਾਂ ਵਿੱਚੋਂ ਕਿਸ ਰੰਗ ਦੀ ਤਰੰਗ ਲੰਬਾਈ ਸਭ ਤੋਂ ਵੱਧ ਹੋਵੇਗੀ? ਤਾਂ ਇਹ ਰੰਗਾਂ ਵਿੱਚੋਂ ਤਰੰਗ ਲੰਬਾਈ ਦੀ ਗੱਲ ਆ ਵੀ ਸਭ ਤੋਂ ਵੱਧ ਕਿਹੜੇ ਰੰਗ ਦੀ ਹੋਏਗੀ। ਰੰਗ ਹੈਗਾ ਆਪਣੇ ਸਾਹਮਣੇ, ਨੰਬਰ 1 ਹੈ ਨੀਲਾ, ਨੰਬਰ 2 ਪੀਲਾ, ਨੰਬਰ 3 ਹਰਾ, ਨੰਬਰ 4 ਲਾਲ। ਤਾਂ ਕਿਸ ਦੀ ਤਰੰਗ ਲੰਬਾਈ ਸਭ ਤੋਂ ਵੱਧ ਹੋਏਗੀ? ਇਹਦਾ ਨਿਯਮ ਹੁੰਦਾ ਗਾ ਜਿਹੜਾ ਵਿਵਗਿਓਰ ਕਹਿੰਦੇ ਆਪਾਂ ਇੱਕ ਤਰੀਕੇ ਦੇ ਨਾਲ, VIVGYOR GYOR ਵਿਵਗਿਓਰ। ਤਾਂ ਇੱਥੇ ਜਿਹੜਾ ਵੀ ਦਾ ਮਤਲਬ ਹੁੰਦਾ ਗਾ ਜਿਹੜਾ ਆਪਾਂ ਵੇਖਦੇ ਹਾਂ VIVGY, ਵੱਖਰੇ ਵੱਖਰੇ ਰੰਗ ਨੇਗੇ ਜਿਹੜੇ। ਆਪਾਂ ਗੱਲ ਕਰਦੇ ਹਾਂ ਜਿਹੜੀ ਹੈ ਜਾਮਣੀ ਰੰਗ, ਜਾਮਣੀ ਰੰਗ ਦੀ ਗੱਲ ਕਰਦੇ ਹਾਂ ਜੋ ਇਹ ਸਭ ਤੋਂ ਛੋਟੀ ਤਰੰਗ ਲੰਬਾਈ ਹੁੰਦੀ ਹੈ। ਸਭ ਤੋਂ ਛੋਟੀ ਤਰੰਗ ਲੰਬਾਈ ਕਿਹਦੀ ਹੁੰਦੀ ਹੈ? ਜਾਮਣੀ ਰੰਗ ਦੀ ਹੁੰਦੀ ਆ। ਅੱਗੇ ਹੈ ਵੀ ਤੇ ਜਿਹੜਾ ਨੀਲੇ ਰੰਗ ਦੀ ਗੱਲ ਕਰਦੇ ਹਾਂ ਆਪਾਂ, ਤਾਂ ਜਿਹੜਾ ਨੀਲੇ ਰੰਗ ਦੀ ਤਰੰਗ ਦੀ ਲੰਬਾਈ ਹੈ ਜਿਹੜੀ ਨੀਲੇ ਰੰਗ ਦੀ, ਉਹ ਜਿਹੜੀ ਛੋਟੀ ਹੋਣ ਕਾਰਨ ਲੰਬਾਈ ਇਹ ਜ਼ਿਆਦਾ ਖਿੱਲਰਦਾ ਗਾ ਨੀਲਾ ਰੰਗ। ਇਹ ਨੀਲੇ ਰੰਗ ਦੀ ਜਿਹੜੀ ਤਰੰਗ ਦੀ ਲੰਬਾਈ ਹੈ ਛੋਟੀ ਹੋਣ ਕਾਰਨ ਜ਼ਿਆਦਾ ਖਿੱਲਰਦਾ, ਇਸੇ ਕਰਕੇ ਸਾਨੂੰ ਆਕਾਸ਼ ਦਾ ਜਿਹੜਾ ਨੀਲਾ ਰੰਗ ਦਿਖਾਈ ਦਿੰਦਾ ਗਾ। ਠੀਕ ਹੈ ਜੀ, ਇਹ ਧਿਆਨ ਰੱਖਿਓ। ਪੀਲਾ, ਹਰਾ, ਲਾਲ। ਅੱਗੇ ਲਾਲ ਹੈ ਜਿਹੜਾ, ਇਹ ਲਾਲ ਜਿਹੜਾ ਰੰਗ ਹੈ, ਰੈੱਡ ਰੰਗ ਆ ਜਿਹੜਾ, ਇਹਦੀ ਤਰੰਗ ਲੰਬਾਈ ਹੈ ਜਿਹੜੀ ਉਹ ਵੱਡੀ, ਤਰੰਗ ਲੰਬਾਈ ਵੱਡੀ ਹੋਣ ਕਾਰਨ ਜਿਹੜਾ ਇਹ ਬਿਖਰਦਾ ਨਹੀਂ ਹੈ। ਇਹਦੀ ਤਰੰਗ ਲੰਬਾਈ ਵੱਡੀ ਹੁੰਦੀ ਹੈ, ਇਸ ਕਰਕੇ ਬਿਖਰਦਾ ਨਹੀਂ ਤੇ ਖਤਰੇ ਦੇ ਸਾਰੇ ਨਿਸ਼ਾਨ ਉਹ ਲਾਲ ਰੰਗ ਦੇ ਹੁੰਦੇ ਆ, ਇਸ ਕਰਕੇ ਜਿਹੜਾ ਆਪਸ਼ਨ ਠੀਕ ਜਾ ਰਹੀ ਹੈ ਲਾਲ ਵਾਲੀ। ਇਹ ਆਪ ਜੀ ਨੂੰ ਜਿਹੜੀ ਗੱਲ ਸਮਝ ਲੱਗੀ ਹੋਊ ਵੀ ਲਾਲ ਰੰਗ ਜਿਹੜਾ ਤਰੰਗ ਲੰਬਾਈ ਵੱਡੀ ਹੋਣ ਕਾਰਨ ਇਹ ਕਿਹੜਾ ਬਿਖਰਦਾ ਨਹੀਂ ਹੈਗਾ। ਅੱਗੇ 94ਵਾਂ ਸਵਾਲ ਜੀ, ਗੁਰਪ੍ਰੀਤ ਮੈਡੀਕਲ ਜਾਂਚ ਲਈ ਗਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਅੱਖ ਦੇ ਲੈਂਜ ਦੀ ਵਕਰਤਾ ਵਧੀ ਹੈ। ਉਹ ਹੇਠ ਲਿਖਿਆਂ ਵਿੱਚੋਂ ਕਿਸ ਦ੍ਰਿਸ਼ਟੀ ਦੋਸ਼ ਦਾ ਸ਼ਿਕਾਰ ਆ ਜਿਹੜਾ? ਨਿਕਟ ਦ੍ਰਿਸ਼ਟੀ ਦੋਸ਼, ਮੋਤੀਆਬਿੰਦ, ਜਰਾ ਦੂਰ ਦ੍ਰਿਸ਼ਟਤਾ ਤੇ ਅੱਗੇ ਹੈ ਚੌਥੀ ਦੂਰ ਦ੍ਰਿਸ਼ਟੀ ਦੋਸ਼। ਤਾਂ ਇਹਦੇ ਵਿੱਚ ਕੀ ਹੋ ਜਾਏਗਾ ਜੀ? ਇਹਦੇ ਵਿੱਚ ਆਪਸ਼ਨ ਜਾ ਰਹੀ ਹੈਗੀ 64 ਦੀ, ਉਹ ਬਣਦੀ ਹੈ ਪਹਿਲੀ, ਨਿਕਟ ਦ੍ਰਿਸ਼ਟੀ ਦੋਸ਼ ਹੋਏਗਾ ਉਹ, ਨਿਕਟ ਦ੍ਰਿਸ਼ਟੀ ਦੋਸ਼ ਹੋਏਗਾ ਉਹ। ਤਾਂ ਨਿਕਟ ਦ੍ਰਿਸ਼ਟੀ ਦੋਸ਼ ਜਿਹੜਾ ਮੋਪੀਆ, ਇਹਦਾ ਮਤਲਬ ਹੈ ਵੀ ਨੇੜੇ ਦੀਆਂ ਚੀਜ਼ਾਂ ਸਾਫ਼ ਦਿਖਾਈ ਦਿੰਦੀਆਂ ਨੇ, ਪਰੰਤੂ ਦੂਰ ਦੀਆਂ ਚੀਜ਼ਾਂ ਜਿਹੜੀਆਂ ਧੁੰਦਲੀਆਂ ਦਿਖਾਈ ਦਿੰਦੀਆਂ ਨੇਗੀਆਂ।
ਤਾਂ ਇਹਦੇ ਵਿੱਚ ਆਪਾਂ ਦੇਖਦੇ ਇੱਕ ਤਰੀਕੇ ਦੇ ਨਾਲ ਜਿਹੜਾ ਆਪਾਂ ਨੂੰ ਤਾਂ ਜਿਹੜਾ ਹੈਗਾ ਮੋਪੀਆ ਦੇ ਵਿੱਚ ਛੋਟੀ ਉਮਰ ਦੇ ਵਿੱਚ ਬਿਮਾਰੀ ਹੋਣ ਦੇ ਜ਼ਿਆਦਾ ਸੰਕੇਤ ਹੁੰਦੇ ਆ। ਕਿਤਾਬ ਪੜ੍ਹਦੇ ਵਕਤ ਹੁੰਦਾ 15 ਮਿੰਟ ਬਾਅਦ ਭਾਈ ਦੂਰ ਥੋੜ੍ਹਾ ਦੇਖੋ, ਇਹ ਹੈ ਨੇੜੇ ਦੀਆਂ ਚੀਜ਼ਾਂ ਸਾਫ਼ ਦਿਖਾਈ ਦਿੰਦੀਆਂ ਨੇ, ਪਰੰਤੂ ਦੂਰ ਦੀਆਂ ਚੀਜ਼ਾਂ ਕੀ ਆ, ਉਹ ਧੁੰਦਲੀਆਂ ਦਿਖਾਈ ਦਿੰਦੀਆਂ ਨੇ। ਅੱਗੇ ਦੂਰ ਦ੍ਰਿਸ਼ਟੀ ਰੋਗ ਹੁੰਦਾ ਬਈ, ਉਹ ਦੂਰ ਦ੍ਰਿਸ਼ਟੀ ਬਾਰੇ ਪੁੱਛ ਲੈਣ ਕਈ ਵਾਰੀ। ਇਹ ਨੇੜੇ ਦੀਆਂ ਧੁੰਦਲੀਆਂ ਦਿਖਦੀਆਂ, ਦੂਰ ਦੀਆਂ ਸਾਫ਼। ਵੱਡੀ ਉਮਰ ਦੇ ਲੋਕਾਂ ਨੂੰ ਹੁੰਦਾ ਇਹ। ਇਹ ਜਿਹੜਾ ਬਣ ਜਾਂਦਾ ਹੈਗਾ ਦੂਰ ਦ੍ਰਿਸ਼ਟੀ ਰੋਗ। ਆਸਾ ਵੀ ਸਮਝ ਪੈ ਗਈ ਹੋਣੀ ਹੈ ਗੱਲ ਜਿਹੜੀ ਮੈਂ ਸਮਝਾਉਣ ਤੇ ਯਤਨ ਕੀਤਾ ਗਾ ਤੁਹਾਨੂੰ ਦੇਸੀ ਤਰੀਕੇ ਦੇ ਨਾਲ। ਹੇਠਾਂ ਲਿਖੇ ਸਰਕਟ ਨੂੰ ਵੇਖ ਕੇ ਤੁੱਲ ਪ੍ਰਤੀਰੋਧ ਪੈਦਾ ਕਰੋ। ਜਿਹੜਾ ਸਰਕਟ ਆ ਰਿਹਾ ਹੈਗਾ, ਇਹਨੂੰ ਵੇਖ ਕੇ ਜਿਹੜਾ ਤੁੱਲ ਪ੍ਰਤੀਰੋਧ ਦੱਸਣਾ ਇਹਦਾ। ਆਪਾਂ ਵੇਖ ਰਹੇ ਹਾਂ ਇਹਦੇ ਵਿੱਚ ਜਿਹੜਾ ਹੈਗਾ 2 ਓਮ ਦਾ ਪ੍ਰਤੀਰੋਧ ਲੱਗਿਆ ਹੋਇਆ, ਫੇਰ ਅੱਗੇ ਹੈਗਾ 4 ਓਮ ਦਾ ਪ੍ਰਤੀਰੋਧ ਤੇ ਫੇਰ ਅੱਗੇ ਹੈਗਾ 12 ਓਮ ਦਾ ਪ੍ਰਤੀਰੋਧ ਆ ਜਿਹੜਾ ਇਹ ਪੈਰਲਲ ਵਿੱਚ ਲੱਗਿਆ ਹੋਇਆ। ਸਰਕਟ ਦਾ ਜਿਹੜਾ ਤੁੱਲ ਪ੍ਰਤੀਰੋਧ ਜਿਹੜਾ ਪਤਾ ਕਰਨਾ ਗਾ। ਤਾਂ ਇਹਦੇ ਵਿੱਚ ਪਹਿਲੀ ਆਪਸ਼ਨ ਆ ਗਈ 18 ਓਮ, ਫਿਰ ਦੂਜੀ ਹੈਗੀ 4 ਓਮ, ਤੀਜੀ ਹੈਗੀ 5 ਓਮ ਤੇ ਚੌਥੀ ਹੈਗੀ 10 ਓਮ। ਤਾਂ ਸਹੀ ਉੱਤਰ ਬਣ ਜਾਂਦਾ ਜੀ 65 ਦਾ ਤੀਜਾ ਬਣ ਜਾਂਦਾ ਜੀ, 5 ਓਮ ਜਿਹੜੀ ਇਹਦੀ ਬਣ ਜਾਂਦੀ ਆ, ਜਿਹੜਾ ਉੱਤਰ ਬਣ ਜਾਂਦਾ ਗਾ। ਅੱਗੇ ਚੱਲਦੇ ਹਾਂ ਵਿਦਿਆਰਥੀਓ ਆਪਾਂ ਅਗਲੇ ਕਦਮ ਦੇ ਵੱਲ। 66 ਨੰਬਰ ਸਵਾਲ ਕੀ ਕਹਿੰਦਾ ਜੀ? 66 ਨੰਬਰ ਸਵਾਲ ਨੂੰ ਆਓ ਦੇਖੀਏ। ਸ਼ਾਰਟ ਸਰਕਟ ਸਮੇਂ ਸਰਕਟ ਵਿੱਚ ਬਿਜਲੀ ਧਾਰਾ ਦਾ ਮਾਨ ਕਹਿੰਦੇ ਕੀ ਹੋ ਜਾਂਦਾ ਜੀ? ਨੰਬਰ 1 ਘਟ ਜਾਂਦਾ ਜੀ, ਨੰਬਰ 2 ਵੱਧ ਜਾਂਦਾ ਜੀ, ਇੱਕ ਸਮਾਨ ਰਹਿੰਦਾ, ਜਾਂ ਫਿਰ ਉਪਰੋਕਤ ਸਾਰੇ ਬਣ ਜਾਂਦੇ ਹੈਗੇ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਜਿਹੜਾ ਇਹ ਸਵਾਲ ਬਣਦਾ ਗਾ ਵੀ ਇੱਕਦਮ ਜਿਹੜਾ ਕਰੰਟ ਵਧਣ ਨੂੰ ਕੀ ਕਹਿੰਦੇ ਹੈਗੇ? ਇੱਕਦਮ ਜਦੋਂ ਕਰੰਟ ਵੱਧ ਜਾਂਦਾ ਗਾ, ਉਹਨੂੰ ਕਹਿੰਦੇ ਹੈਗੇ ਸਰਟ ਜਿਹੜਾ ਹੈਗਾ ਸ਼ਾਰਟ ਸਰਕਟ ਉਹਨੂੰ ਉਸ ਨੂੰ ਬੋਲਿਆ ਜਾਂਦਾ ਗਾ। ਤਾਂ ਫਿਰ ਜਿਹੜਾ ਸ਼ਾਰਟ ਸਰਕਟ ਤੋਂ ਬਚਾਉਣ ਦੀ ਖਾਤਰ ਅਸੀਂ ਕੀ ਕਰਦੇ ਹਾਂ? ਫਿਊਜ਼ ਦੀ ਵਰਤੋਂ ਕੀਤੀ ਜਾਂਦੀ ਆ। ਅੱਜ ਕੱਲ੍ਹ MC ਦੀ ਵਰਤੋਂ ਚੱਲ ਪਈ ਤੇ ਨਾਲ ਇਹ ਵੀ ਆ ਵੀ ਘਰਾਂ 'ਚ ਜਿਹੜੇ ਸਰਕਟ ਪੈਰਲਲ 'ਚ ਲੱਗੇ ਹੁੰਦੇ ਨੇ ਸਾਰਿਆਂ ਨੂੰ, ਤਾਂ ਕਿ ਇੱਕ ਸਮਾਨ ਜਿਹੜੀ ਵੋਲਟੇਜ ਮਿਲੇ। ਇਸ ਕਰਕੇ ਇਹਦਾ ਉੱਤਰ ਕੀ ਬਣ ਜਾਂਦਾ ਗਾ 66 ਦਾ? ਉਹ ਪਹਿਲਾ, ਮਾਫ ਕਰਨਾ, ਜਿਹੜਾ 66 ਦਾ ਦੂਜਾ ਬਣ ਜਾਂਦਾ ਗਾ, ਵੱਧ ਜਾਂਦਾ ਬਈ, ਇਹ ਵੱਧ ਜਾਂਦਾ ਗਾ। ਅੱਗੇ 67 ਦੇਖਦੇ ਹਾਂ ਜੀ। ਪਾਣੀ ਦੇ ਬਿਜਲਈ ਅਪਘਟਨ ਦੌਰਾਨ ਕੈਥੋਡ ਅਤੇ ਐਨੋਡ ਤੋਂ ਪ੍ਰਾਪਤ ਗੈਸਾਂ ਦੇ ਆਇਤਨ ਦਾ ਅਨੁਪਾਤ ਕੀ ਹੈ? ਪਾਣੀ ਦਾ ਜਿਹੜਾ ਬਿਜਲੀ ਅਪਘਟਨ ਹੁੰਦਾ ਗਾ, ਉਹਦੇ ਬਿਜਲੀ ਘਟਨ ਦੇ ਦੌਰਾਨ ਜਿਹੜੀ ਕੈਥੋਡ ਤੇ ਐਨੋਡ ਤੋਂ ਜਿਹੜੀਆਂ ਪ੍ਰਾਪਤ ਗੈਸਾਂ ਦਾ ਆਇਤਨ ਦਾ ਅਨੁਪਾਤ ਕੀ ਹੈ? 1:2 ਪਹਿਲੀ ਆਪਸ਼ਨ, ਦੂਜੀ ਹੈ 2:1, ਤੀਜੀ ਹੈ 1:1 ਤੇ ਚੌਥੀ ਹੈ 1:8। ਤਾਂ ਜਿਹਦਾ ਸਹੀ ਉੱਤਰ ਬਣ ਜਾਂਦਾ ਜੀ, ਉਹ 2:1 ਬਣ ਜਾਂਦਾ ਗਾ। ਇਹ ਜਿਹੜਾ ਹੈ ਆਪਾਂ 67 ਦਾ, ਕਿਉਂਕਿ ਪਾਣੀ ਦੇ ਵਿੱਚ ਦੀ ਜਿਹੜੀ ਬਿਜਲੀ ਪਾਸ ਕੀਤੀ ਤਾਂ ਉੱਥੇ ਇੱਕ ਕੈਥੋਡ ਹੋਵੇਗਾ, ਜਦੋਂ ਪਾਣੀ ਦੇ ਵਿੱਚ ਬਿਜਲੀ ਪਾਸ ਕੀਤੀ ਹੈ। ਤੇ ਦੂਸਰਾ ਕੀ ਹੋਊਗਾ ਫਿਰ? ਐਨੋਡ ਹੋਊਗਾ। ਤੇ ਕੈਥੋਡ ਉੱਤੇ ਹਾਈਡਰੋਜਨ ਗੈਸ ਨਿਕਲੇਗੀ ਤੇ ਜਿਹੜੀ ਐਨੋਡ ਉੱਤੇ ਜਿਹੜੀ ਹੈਗੀ ਉਹ ਨਿਕਲੂਗੀ ਭਾਈ ਆਕਸੀਜਨ ਗੈਸ ਨਿਕਲੂਗੀ। ਅੱਗੇ ਚੱਲਦੇ ਹਾਂ ਜੀ 68 ਨੰਬਰ ਦੇ ਉੱਪਰ। CaOCl2 ਦਾ ਸਧਾਰਨ ਨਾਮ ਕੀ ਹੈਗਾ? ਇਹ ਹੁੰਦਾ ਜੀ ਜਿਪਸਮ ਪਹਿਲਾ, ਕਾਸਟਿਕ ਸੋਡਾ, ਰੰਗ ਕਾਟ, ਕੱਪੜੇ ਧੋਣ ਵਾਲਾ ਸੋਡਾ। ਇਹ ਹੈਗਾ ਜੀ ਰੰਗ ਕਾਟ, ਰੰਗ ਕਾਟ ਹੈ ਜਿਹੜਾ ਇਸ ਦਾ ਉੱਤਰ ਬਣ ਜਾਂਦਾਗਾ 68 ਦਾ। ਇਹ ਬਲੀਚਿੰਗ ਪਾਊਡਰ ਦਾ ਫਾਰਮੂਲਾ ਹੋ ਗਿਆ ਇਹ, ਰੰਗ ਕਾਟ ਪੰਜਾਬੀ 'ਚ ਕਹਿ ਦਿੰਦੇ। ਬਲੀਚਿੰਗ ਪਾਊਡਰ ਦਾ ਫਾਰਮੂਲਾ ਕਈ ਵਾਰੀ ਪੁੱਛ ਲੈਣ ਤਾਂ ਕੀ ਹੁੰਦਾ? CaOCl2, ਇਹ ਯਾਦ ਰੱਖਿਓ ਥੋੜ੍ਹਾ ਜਿਹਾ। ਅੱਗੇ ਵਧਦੇ ਹਾਂ ਜੀ, 69ਵਾਂ ਸਵਾਲ ਹੈ, pH ਪੈਮਾਨੇ ਦੀ ਰੇਂਜ ਕਿੰਨੀ ਹੁੰਦੀ ਹੈ? 0 ਤੋਂ 10, 1 ਤੋਂ 7, 0 ਤੋਂ 14, 1 ਤੋਂ 10। ਤਾਂ ਸਹੀ ਉੱਤਰ ਕੀ ਬਣ ਗਿਆ ਜਿਹੜਾ 69 ਦਾ ਹੈਗਾ? ਤੀਜਾ ਹੁੰਦਾ ਜੀ ਇਹ, ਜਿਹੜਾ ਤੀਜਾ ਬਣ ਗਿਆ pH ਦਾ, 0 ਤੋਂ 14, 69 ਵਾਲੇ ਦਾ। ਤਾਂ pH ਬਰਾਬਰ ਹੁੰਦਾਗਾ 0 ਤੋਂ 14 ਬਰਾਬਰ ਹੁੰਦਾ ਗਾ ਜਿਹੜਾ pH। ਤਾਂ pH ਪਾਣੀ ਦਾ ਜਿਹੜਾ pH ਉਹ ਬਰਾਬਰ 7 ਹੁੰਦਾਗਾ। ਜਿਹੜਾ ਪਾਣੀ ਦਾ pH ਹੁੰਦਾ ਨਾ ਉਹ ਮਤਲਬ ਵੀ 7 ਹੁੰਦਾਗਾ। ਤੇ ਅੱਗੇ ਹੈਗਾ ਜਿਹੜਾ ਤੇਜ਼ਾਬ ਦਾ pH 7 ਤੋਂ ਵੀ ਘੱਟ ਹੁੰਦਾਗਾ। ਜੇ pH 7 ਤੋਂ ਜ਼ਿਆਦਾ ਹੈ ਤਾਂ ਫਿਰ ਉਹ ਖਾਰ ਹੋਵੇਗਾ। ਇਹਨੂੰ ਆਪਾਂ ਸਮਝੀਏ ਥੋੜ੍ਹਾ ਜਿਹਾ। ਅੱਗੇ ਹੈਗਾ 70 ਸਵਾਲ ਤੁਹਾਡੀ ਨਜ਼ਰ, ਗੈਲਵਨੀਕਰਨ ਕਿਰਿਆ ਵਿੱਚ ਲੋਹੇ ਨੂੰ ਜੰਗ ਤੋਂ ਬਚਾਉਣ ਲਈ ਉਸ ਉੱਪਰ ਕਿਸ ਧਾਤ ਦੀ ਪਰਤ ਚੜ੍ਹਾਈ ਜਾਂਦੀ ਹੈਗੀ? ਅੱਗੇ ਗੈਲਵਨੀਕਰਨ ਦੇ ਵਿੱਚ ਕੀ ਹੈ, ਲੋਹੇ ਨੂੰ ਜੰਗ ਤੋਂ ਬਚਾਉਣ ਲਈ ਕਿਹੜੀ ਧਾਤ ਦੀ ਪਰਤ ਚੜ੍ਹਾਈ ਜਾਂਦੀ ਹੈ ਵੀ ਜੰਗ ਨਾ ਲੱਗੇ? ਨੰਬਰ 1 ਹੈ ਸਿਲਵਰ, ਨੰਬਰ 2 ਹੈ ਪਲੈਟੀਨਮ ਤੇ ਨੰਬਰ 3 ਕਾਪਰ ਤੇ ਨੰਬਰ 4 ਹੈ ਜ਼ਿੰਕ। ਤਾਂ ਆਪਾਂ ਲੋਹੇ ਨੂੰ ਜੰਗ ਤੋਂ ਬਚਾਉਣ ਖਾਤਰ ਕੀ ਕਰ ਸਕਦੇ ਹੈਗੇ? ਇੱਕ ਤਾਂ ਰੰਗ ਕਰ ਸਕਦੇ ਹਾਂ, ਜਾਂ ਫਿਰ ਤੇਲ ਜਾਂ ਗਰੀਸ ਲਾ ਸਕਦੇ ਹਾਂ, ਜਾਂ ਫਿਰ ਕਿਸੇ ਧਾਤ ਦੀ ਪਰਤ ਚੜ੍ਹਾ ਦਿੰਦੇ ਹਾਂ, ਜਾਂ ਜ਼ਿੰਕ ਦੀ ਪਰਤ ਨੂੰ ਚੜ੍ਹਾਉਣ ਨੂੰ ਜਿਹੜਾ ਗੈਲਵੀਕਰਨ ਕਹਿੰਦੇ ਹੈਗੇ, ਜਿਹੜੀ ਜ਼ਿੰਕ ਦੀ ਪਰਤ ਚੜ੍ਹਾਈ ਜਾਂਦੀ ਹੈ ਉਸ ਨੂੰ ਬੋਲਿਆ ਜਾਂਦਾ। ਇਸ ਕਰਕੇ ਚੌਥੀ ਆਪਸ਼ਨ ਆਪਣੀ ਠੀਕ ਜਾ ਰਹੀ ਹੈ, 70 ਦੀ ਚੌਥੀ, ਜ਼ਿੰਕ ਦੀ ਜਿਹੜਾ ਹੈਗਾ ਪਰਤ ਨੂੰ ਗੈਲਵਨੀਕਰਨ ਕਿਹਾ ਜਾਂਦਾ ਹੈਗਾ, ਇਸ ਕਰਕੇ ਚੌਥੀ ਆਪਸ਼ਨ ਬਣ ਗਈ। ਅੱਗੇ ਹੈਗਾ ਜੀ 71ਵਾਂ ਸਵਾਲ, ਹੇਠ ਲਿਖਿਆ ਵਿੱਚੋਂ ਕਿਹੜੀ ਧਾਤ ਸਭ ਤੋਂ ਵੱਧ ਕਿਰਿਆਸ਼ੀਲ ਆ? ਸਿਲਵਰ, ਮੈਗਨੀਸ਼ੀਅਮ, ਪੋਟਾਸ਼ੀਅਮ, ਜ਼ਿੰਕ। ਤਾਂ ਸਭ ਤੋਂ ਵੱਧ ਜਿਹੜੀ ਕਿਰਿਆਸ਼ੀਲ ਕਿਹੜੀ ਹੈਗੀ ਜੀ ਧਾਤ, ਇਹ ਬਣ ਜਾਂਦੀ ਹੈ 71 ਦਾ ਦੂਜਾ ਪੋਟਾਸ਼ੀਅਮ ਹੈ ਜੀ, ਇਹ ਬਣ ਜਾਂਦੀ ਹੈ। ਕਿਰਿਆਸ਼ੀਲ ਤੋਂ ਭਾਵ ਹੁੰਦਾ ਰਿਐਕਸ਼ਨ ਕਰਨਾ। ਅੱਗੇ 72 ਸਵਾਲ ਹੈ ਜੀ, ਨਿੰਬੂ ਦੇ ਰਸ ਵਿੱਚ ਕਿਹੜਾ ਤੇਜ਼ਾਬ ਹੁੰਦਾਗਾ? ਸਿਟਰਿਕ ਤੇਜ਼ਾਬ, ਟਾਰਟਰਿਕ ਤੇਜ਼ਾਬ, ਇਥਾਨਿਕ ਤੇਜ਼ਾਬ ਤੇ ਲੈਕਟਿਕ ਤੇਜ਼ਾਬ। ਤਾਂ ਕਿਹੜਾ ਹੁੰਦਾ ਜੀ ਇਸ ਦੇ ਵਿੱਚ? ਨਿੰਬੂ ਦੇ ਰਸ ਦੇ ਵਿੱਚ ਜਿਹੜਾ ਹੁੰਦਾਗਾ 72 ਦਾ ਪਹਿਲਾ ਸਿਟਰਿਕ ਤੇਜ਼ਾਬ ਹੁੰਦਾ ਜੀ। ਇਸ ਦੇ ਵਿੱਚ ਜਦੋਂ ਨਿੰਬੂ ਨਿਚੋੜਦੇ ਆ ਨਾ ਤਾਂ ਉਹ ਖੱਟਾ ਹੁੰਦਾਗਾ, ਜਦੋਂ ਨਿਚੋੜਦੇ ਆ ਤਾਂ ਉਹ ਖੱਟਾ ਹੁੰਦਾ ਕਿਉਂਕਿ ਇਸ 'ਚ ਸਿਟਰਿਕ ਐਸਿਡ ਹੁੰਦਾਗਾ। ਲੈਕਟਿਕ ਐਸਿਡ ਜਿਹੜਾ ਦਹੀਂ ਵਿੱਚ ਹੁੰਦਾਗਾ, ਆਪਾਂ ਲੈਕਟਿਕ ਐਸਿਡ ਦੀ ਗੱਲ ਕਰਦੇ ਹਾਂ, ਉਹ ਦਹੀਂ 'ਚ ਹੁੰਦਾਗਾ। ਦੁੱਧ ਦਾ ਖੱਟਾ ਹੋਣਾ ਉਹ ਵੀ ਲੈਕਟਿਕ ਐਸਿਡ ਹੀ ਹੁੰਦਾਗਾ। ਇਸ ਕਰਕੇ ਨਿੰਬੂ ਦੇ ਰਸ ਵਿੱਚ ਕਿਹੜਾ ਤੇਜ਼ਾਬ ਹੁੰਦਾਗਾ? ਸਿਟਰਿਕ ਤੇਜ਼ਾਬ ਹੁੰਦਾਗਾ। ਅੱਗੇ ਅਗਲਾ ਸਵਾਲ ਆ ਗਿਆ ਜੀ, ਮਨੁੱਖੀ ਸਾਹ ਪ੍ਰਣਾਲੀ ਦੇ ਕਿਹੜੇ ਅੰਗਾਂ ਵਿੱਚ ਗੈਸਾਂ ਦਾ ਵਟਾਂਦਰਾ ਹੁੰਦਾਗਾ? ਪੇਟ ਪਰਦਾ, ਬ੍ਰੰਕੀਓਲ, ਐਲਵੋਲਾਈ ਤੇ ਬ੍ਰੰਕਾਈ। ਤਾਂ ਇਹਦਾ ਜਿਹੜਾ 73ਵੇਂ ਦਾ ਬਣ ਜਾਂਦਾ ਜੀ ਤੀਜਾ, ਐਲਵੋਲਾਈ ਦੇ ਵਿੱਚ ਹੁੰਦਾ ਜੀ। ਮਨੁੱਖੀ ਸਾਹ ਦੇ ਪ੍ਰਣਾਲੀ ਵਿੱਚ ਗੈਸਾਂ ਦਾ ਜਿਹੜਾ ਵਟਾਂਦਰਾ ਚੱਲਦਾ ਰਹਿੰਦਾ ਗਾ। ਇਹ 73ਵਾਂ ਸਵਾਲ ਜਿਹੜਾ ਇੱਥੇ ਆਪਾਂ ਨੂੰ ਦੇਖਣ ਨੂੰ ਇਹਦਾ ਉੱਤਰ ਮਿਲ ਰਿਹਾ ਹੈਗਾ 73ਵੇਂ ਦਾ। ਹਾਂਜੀ, ਅੱਗੇ ਜਿਹੜਾ ਹੈਗਾ ਆਪਾਂ ਤੇ ਦੇਖਦੇ ਹਾਂ, ਇਹਦੇ ਵਿੱਚ ਐਲਵੋਲਾਈ ਜਿਹੜਾ ਮਿਲ ਕੇ ਕੀ ਲੰਗਜ ਬਣਾਉਂਦੀਆਂ ਨੇ ਐਲਵੋਲਾਈ ਨੇ ਜਿਹੜੀਆਂ, ਇਹ ਵੀ ਦੇਖਦੇ ਹਾਂ ਆਪਾਂ। ਫਿਰ ਜਿਹੜਾ ਹੈਗਾ ਆਪ ਹੀ ਇਹ ਏਅਰ ਸੈਕ ਨੇਗੇ, ਸਾਹ ਪ੍ਰਣਾਲੀ ਦਾ ਹਿੱਸਾ ਜਾਣੀ ਕਿ ਇਸ ਤਰ੍ਹਾਂ ਦੇ ਨਾਲ। ਅੱਗੇ ਹੈ 74ਵਾਂ ਸਵਾਲ, ਕਿਹੜੇ ਲਹੂ ਸੈੱਲਾਂ ਵਿੱਚ ਹੀਮੋਗਲੋਬਿਨ ਮੌਜੂਦ ਹੁੰਦਾ ਜੀ? ਤਾਂ ਕਿਹੜੇ ਲਹੂ ਸੈੱਲਾਂ ਵਿੱਚ ਹੀਮੋਗਲੋਬਿਨ ਮੌਜੂਦ ਹੁੰਦਾ ਜੀ? ਤਾਂ 74 ਦਾ ਬਣ ਗਿਆ ਤੀਜਾ, ਲਾਲ ਰਕਤਾਣੂ ਦੇ ਵਿੱਚ ਹੁੰਦਾਗਾ। ਲਾਲ ਰਕਤਾਣੂ ਦੇ ਵਿੱਚ ਜਿਹੜਾ ਬਣਦਾ, ਜਿਹੜਾ ਹੀਮੋਗਲੋਬਿਨ ਮੌਜੂਦ ਹੁੰਦਾਗਾ ਲਹੂ ਸੈੱਲਾਂ ਦੇ ਵਿੱਚ। ਠੀਕ ਹੈ ਜੀ, ਇਹ ਆਪਾਂ ਧਿਆਨ ਰੱਖਣਾਗਾ। ਲਾਲ ਰਕਤਾਣੂ ਆਕਸੀਜਨ ਦੇ ਵਿੱਚ ਮਦਦ ਕਰਦੇ ਨੇਗੇ RBC। ਤਾਂ ਜਿਹੜੇ ਸਫੈਦ ਰਕਤਾਣੂ ਆ, ਉਹ ਇਨਫੈਕਸ਼ਨ ਤੋਂ ਰੱਖਿਆ ਕਰਦੇ ਆਪਣੇ, ਹਨਾ, ਇਹ ਥੋੜਾ ਧਿਆਨ ਰੱਖੀਏ। ਜਿਹੜੇ ਪਲੇਟਲੈਟਸ ਨੇਗੇ, ਇਹ ਖੂਨ ਦੇ ਵਹਾਅ ਨੂੰ ਰੋਕਣ ਵਿੱਚ ਮਦਦ ਕਰਦੇ। ਜਿਵੇਂ ਸੱਟ ਲੱਗਦੀ ਹੁੰਦੀ ਆ, ਸੱਟ ਤੋਂ ਬਾਅਦ ਕੀ ਖੂਨ ਦਾ ਵਹਾਅ ਉਹ ਰੁਕ ਜਾਂਦਾ, ਉਹ ਪਲੇਟਲੈਟਸ ਜਿਹੜੇ ਮਦਦ ਕਰਦੇ ਆ। ਤਾਂ ਲਹੂ ਸੈੱਲਾਂ ਵਿੱਚ ਹੀਮੋਗਲੋਬਿਨ ਮੌਜੂਦ ਹੁੰਦਾ ਗਾ ਲਹੂ ਸੈੱਲਾਂ ਵਿੱਚ, ਉਹ ਹੈ ਲਾਲ ਰਕਤਾਣੂ, ਇਸ ਦਾ ਉੱਤਰ ਬਣ ਗਿਆ ਜੀ। ਅੱਗੇ ਚੱਲਦੇ ਆਪਾਂ 75ਵੇਂ ਸਵਾਲ ਦੇ ਉੱਪਰ। 75ਵਾਂ ਸਵਾਲ ਕੀ ਕਹਿ ਰਿਹਾ ਹੈਗਾ? ਪੌਦਿਆਂ ਵਿੱਚ ਪਾਣੀ ਦਾ ਪਰਿਵਹਨ ਕਿਸ ਟਿਸ਼ੂ ਦੁਆਰਾ ਹੁੰਦਾਗਾ? ਤਾਂ ਇਹਦਾ ਉੱਤਰ ਬਣ ਗਿਆ ਜੀ 75ਵੇਂ ਦਾ ਦੂਜਾ ਬਣ ਗਿਆ ਜੀ, ਜਾਈਲਮ ਦੁਆਰਾ ਹੁੰਦਾਗਾ, ਜਾਈਲਮ ਦੁਆਰਾ ਹੁੰਦਾਗਾ। ਤਾਂ 75 ਦਾ ਉੱਤਰ ਜਿਹੜਾ ਇਹ ਬਣ ਗਿਆ। ਤਾਂ ਜਿਹੜਾ ਵਾਟਰ ਜਾਈਲਮ ਤੋਂ ਪਾਸ ਹੁੰਦਾ ਨਾ, ਇਸ ਕਰਕੇ ਜਿਹੜਾ ਫੂਡ ਜਿਹੜਾ ਫਲੋਐਮ ਥਰੂ ਪਾਸ ਹੁੰਦਾਗਾ, ਜਾਈਲਮ ਤੇ ਫਲੋਐਮ ਜਿਹੜਾ ਵੈਸਕੂਲਰ ਬੰਡਲ ਵਾਲੇ ਜਿਹੜਾ ਬਣ ਜਾਂਦੇ ਹੈਗੇ। ਇਸ ਤਰ੍ਹਾਂ ਦੇ ਨਾਲ ਵਿਦਿਆਰਥੀ, ਜਿਹੜਾ ਅੱਜ ਦਾ ਸੈਸ਼ਨ ਸੀਗਾ ਆਪਣਾ 75 ਤੱਕ, ਵੀਡੀਓ ਲੰਬੀ ਹੋ ਜਾਊਗੀ, ਇਸ ਕਰਕੇ ਮੈਂ ਤਾਂ ਇੱਥੇ ਰੁਕਿਆ। ਜਿਹੜੇ ਆਹ ਸਵਾਲ ਰਹਿ ਗਏ ਆਪਣੇ, ਇਹ ਕੱਲ੍ਹ ਨੂੰ ਵਿਚਾਰ ਚਰਚਾ ਕਰਾਂਗੇ, ਜਾਣੀ ਕਿ ਅਗਲੇ ਲੈਕਚਰ ਦੇ ਵਿੱਚ। ਠੀਕ ਹੈ, ਤੇ ਜਿਹੜਾ ਜੇਕਰ ਤੁਹਾਨੂੰ ਮਤਲਬ ਵੀ ਇਹ ਚੰਗਾ ਲੱਗਿਆ ਤਾਂ ਇਹਨੂੰ ਸ਼ੇਅਰ ਜ਼ਰੂਰ।